ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਅਸੀਂ ਸਰਦਾਰ ਗੁਰਪ੍ਰੀਤ ਸਿੰਘ ਮੈਂਬਰ ਸਾਹਿਬ, ਉਹਨਾਂ ਦੇ ਪਿਤਾ ਦਲਵੀਰ ਸਿੰਘ ਜੀ, ਚਾਚਾ ਹਰਚੰਦ ਸਿੰਘ ਜੀ, ਉਹਨਾਂ ਦੀ ਬੈਠਕ ਤੇ ਜੋ ਖੜ੍ਹੇ ਆ, ਜੋ ਸਾਡੇ ਪਿੰਡ ਦੇ ਮੋਹਤਬਰ ਸੱਜਣ, ਆਮ ਆਦਮੀ ਪਾਰਟੀ ਦੇ ਆਗੂ ਸਰਪੰਚ ਸਰਦਾਰ ਹਰਦਿਆਲ ਸਿੰਘ ਜੀ, ਚੇਅਰਮੈਨ ਸਰਦਾਰ ਭਗਵੰਤ ਸਿੰਘ ਕੰਬੋਕੇ, ਮਾਰਕੀਟ ਕਮੇਟੀ ਸਰਦਾਰ ਪੰਜਾਬ ਸਿੰਘ ਜੀ, ਸਰਦਾਰ ਬਖਸ਼ੀਸ਼ ਸਿੰਘ ਜੀ ਮੈਂਬਰ ਸਾਹਿਬ, ਸਰਦਾਰ ਬਲਦੇਵ ਸਿੰਘ ਜੀ, ਹੋਰ ਵੀ ਆਗੂ ਆਮ ਆਦਮੀ ਪਾਰਟੀ ਦੇ ਸਾਰੇ ਪਤਵੰਤੇ ਸੱਜਣ ਜੋ ਇਹਨਾਂ ਦੀ ਗ੍ਰਹਿ ਵਿਖੇ ਪਹੁੰਚੇ ਨੇ, ਜੋ ਕਿ ਇਹਨਾਂ ਦੇ ਪਿਛਲੇ ਦਿਨ ਜੋ ਸੜਕ ਦਾ ਕੰਮ ਚੱਲ ਰਿਹਾ ਸੀ, ਸਰਦਾਰ ਸਰਵਣ ਸਿੰਘ ਜੀ ਧੁੰਨ ਐਮਐਲਏ ਹਲਕਾ ਖੇਮਕਰਨ ਦੇ, ਉਹਨਾਂ ਨੇ ਜੋ ਕੰਮ ਮੁਕੰਮਲ ਸਾਡਾ ਸੜਕ ਦਾ ਕਰਾ ਦਿੱਤਾ ਹੈ। ਇਸ ਕਰਕੇ ਅਸੀਂ ਉਹਨਾਂ ਦਾ ਧੰਨਵਾਦ, ਉਹਨਾਂ ਦੇ ਪਰਿਵਾਰ ਵੱਲੋਂ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਕਿ ਸਾਡੇ ਪਿੰਡ ਉਹਨਾਂ 2 ਕਿਲੋਮੀਟਰ ਤੋਂ ਵੱਧ ਸੜਕਾਂ ਸੀ, ਜੋ ਸਰਦਾਰ ਬਲਦੇਵ ਸਿੰਘ ਫੌਜੀ ਉਹਨਾਂ ਦੀ ਬੈਕ ਤੇ, ਸਰਦਾਰ ਕੁਲਦੀਪ ਸਿੰਘ ਜੀ ਇਹਨਾਂ ਦੀ ਬੈਕ ਤੇ ਵੀ ਉੱਥੇ ਪੱਕੀ ਸੜਕ ਬਣ ਚੁੱਕੀ ਆ। ਹੁਣ ਗੁਰਪ੍ਰੀਤ ਸਿੰਘ ਮੈਂਬਰ ਸਾਹਿਬ ਇਹਨਾਂ ਦੇ ਵੀ ਘਰ ਨੂੰ ਸਾਰੀ ਸੜਕ ਕੰਮ ਮੁਕੰਮਲ ਬਿਲਕੁਲ ਹੋ ਚੁੱਕਾ ਹੈ। ਕਿਉਂਕਿ ਅਸੀਂ ਸਰਦਾਰ ਸਰਵਣ ਸਿੰਘ ਦੀ ਧੁੰਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਹਲਕੇ ਦੇ ਜੋ ਕੰਮ ਨੇ ਬਹੁਤ ਹੀ ਤੇਜ਼ੀ ਨਾਲ ਵਿਕਾਸ ਹੋ ਰਿਹਾ ਹੈ। ਜਿਹੜੇ ਸਾਡੇ ਹੋਰ ਵੀ ਪਿੰਡ ਦੇ ਕੰਮ ਜਾਂ ਕੱਚੇ ਰਾਹ ਰਹਿੰਦੇ ਨੇ, ਉਹ ਵੀ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਹੈ ਕਿ ਛੇਤੀ ਤੋਂ ਛੇਤੀ ਅਸੀਂ ਉਹ ਵੀ ਕੰਮ ਜਾਂ ਇੱਟਾਂ ਦਾ ਜਾਂ ਲੌ ਟਾਇਲ ਦਾ ਕੰਮ ਛੇਤੀ ਤੋਂ ਛੇਤੀ ਉਹ ਵੀ ਕਰਵਾ ਕੇ ਤੇ ਵਧੀਆ ਕੰਮ ਸੜਕਾਂ ਬਣਾ ਦੇਣੀਆਂ ਹੈ। ਇਸ ਕਰਕੇ ਅਸੀਂ ਸਾਰੇ ਹਲਕੇ ਦਾ ਜਾਂ ਆਪਦੇ ਆਮ ਆਦਮੀ ਪਾਰਟੀ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਜੋ ਵਿਕਾਸ ਦੇ ਨਾਂ ਤੇ ਸਰਕਾਰ ਲਿਆਂਦੀ ਸੀ, ਉਹ ਵਿਕਾਸ ਤੇ ਅੱਜ ਸਾਡੇ ਪਿੰਡ ਨੂੰ ਐਮਐਲਏ ਸਰਦਾਰ ਸਰਵਣ ਸਿੰਘ ਧੁੰਨ ਨੇ 2 ਕਿਲੋਮੀਟਰ ਤੋਂ ਵੱਧ ਜਿਹੜੀਆਂ ਸੜਕਾਂ ਸਾਨੂੰ ਦੇ ਕੇ ਨਵਾਜਿਆ ਵਾ ਪਿੰਡ ਨੂੰ। ਅਸੀਂ ਐਮਐਲਏ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।